ਅੰਮ੍ਰਿਤਸਰ ਦੇ ਪੁਰਾਣਾ ਨਰਾਇਣਗੜ੍ਹ ਬਾਈਪਾਸ ਵਿਖੇ ਰਾਮਗੜੀਆ ਬ੍ਰਦਰਹੁੱਡ ਗੁਰਚਰਨ ਸਿੰਘ ਬਬਰਾਹ ਯਾਦਗਾਰੀ ਹਾਲ ਵਿਖੇ ਅੱਜ ਲਾਇਨਸ ਕਲੱਬ ਅੰਮ੍ਰਿਤਸਰ ਗੋਲਡਨ ਟੈਂਪਲ ਅਤੇ ਸਾਊਥ ਹਾਲ ਲਾਇਨਸ ਕਲੱਬ ਯੂਕੇ ਵੱਲੋਂ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਲਾਇਨਸ ਹਸਪੀਟਲ ਦੇ ਚੇਅਰਮੈਨ ਨਰਿੰਦਰ ਸਿੰਘ, ਜਨਰਲ ਸੈਕਟਰੀ ਗੁਰਵਿੰਦਰ ਸਿੰਘ ਬ੍ਰਦਰਹੁੱਡ ਨੇ ਦੱਸਿਆ ਕਿ ਇਹ ਸੰਸਥਾ 2011 ਦੇ ਵਿੱਚ ਇਸ ਦੀ ਸ਼ੁਰੂਆਤ ਕੀਤੀ ਗਈ। ਇਹ ਸੰਸਥਾ ਲੋੜਵੰਦ ਮਦਦ ਕਰਨ ਲਈ ਸੰਸਥਾ ਬਣਾਈ ਗਈ। ਉਹਨਾਂ ਨੇ ਕਿਹਾ ਕਿ ਸੰਸਥਾ ਦਾ ਮੇਨ ਮਕਸਦ ਐਜੂਕੇਸ਼ਨ, ਫ੍ਰੀ ਇਲਾਜ, ਵਿਧਵਾ ਔਰਤਾਂ ਨੂੰ ਪੈਨਸ਼ਨਾਂ, ਬੱਚਿਆਂ ਦੀਆਂ ਸਕੂਲ ਦੀਆਂ ਫੀਸਾਂ ਅਤੇ ਹੋਰ ਲੋੜਵੰਦ ਪਰਿਵਾਰਾਂ ਦੀ ਸਹਾਇਤਾ ਕਰਨ ਲਈ ਇਹ ਸੰਸਥਾ ਬਣਾਈ ਗਈ। ਅੱਜ ਸੰਸਥਾ ਵੱਲੋਂ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ। ਇਸ ਕੈਂਪ ਦੌਰਾਨ ਆਸ-ਪਾਸ ਦੇ ਲੋਕਾਂ ਨੇ ਇਸ ਕੈਂਪ ਦਾ ਲਾਭ ਉਠਾਇਆ। ਕੈਂਪ ਦੇ ਦੌਰਾਨ ਲੋਕਾਂ ਦੀਆਂ ਅੱਖਾਂ ਚੈੱਕ ਕਰਦੇ ਹੋਏ ਦਵਾਈਆਂ, ਐਨਕਾਂ ਫ੍ਰੀ ਦਿੱਤੀਆਂ ਗਈਆਂ ਅਤੇ ਲੋਕਾਂ ਦੀ ਸ਼ੂਗਰ ਵੀ ਫ੍ਰੀ ਚੈੱਕ ਕੀਤੀ ਗਈ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਨਰਿੰਦਰ ਸਿੰਘ, ਮੈਂ ਚੇਅਰਮੈਨ ਲਾਇਨ ਹਸਪੀਟਲ ਅੰਮ੍ਰਿਤਸਰ ਬੋਲ ਰਿਹਾ। ਅਸੀਂ ਗੁਰਚਰਨ ਸਿੰਘ ਬਬਰਾ ਦੀ ਯਾਦਗਾਰੀ ਹਾਲ ਦੇ ਵਿੱਚ ਆਈ ਕੈਂਪ ਲਾਇਆ। ਇਸ ਆਈ ਕੈਂਪ ਦੇ ਵਿੱਚ ਸਾਰੀਆਂ ਦੀਆਂ ਅੱਖਾਂ ਚੈੱਕਅਪ ਕੀਤੀਆਂ ਜਾਣਗੀਆਂ, ਨਾਲ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ, ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ ਸਾਰਿਆਂ ਨੂੰ। ਸਾਰੇ ਬੰਦਿਆਂ ਨੂੰ ਰਿਕੁਐਸਟ ਹੈ ਵੀ ਜਿਹੜੇ ਲਾਗੇ ਛਾਗੇ ਦੇ ਵੀ ਹੈ, ਉਹ ਸਾਰੇ ਇੱਥੇ ਆ ਜਾਣ ਤਾਂ ਕਿ ਉਹਨਾਂ ਦੀਆਂ ਅੱਖਾਂ ਚੈੱਕ ਕੀਤੀਆਂ ਜਾ ਸਕਣ। ਸਾਡੇ ਹਸਪਤਾਲ ਦੇ ਵਿੱਚ ਸਾਰੇ ਜਿੰਨੇ ਵੀ ਕੈਟਰੈਕਟ ਦੇ ਆਪਰੇਸ਼ਨ ਹੁੰਦੇ ਆ, ਉਹ ਬਹੁਤ ਸਬਸਿਡਾਈਜ਼ਡ ਰੇਟ ਤੇ ਹੁੰਦੇ ਆ, ਬਹੁਤ ਘੱਟ ਰੇਟਾਂ ਤੇ ਹੁੰਦੇ ਆ। ਸਾਰਿਆਂ ਨੂੰ ਸਾਡੀ ਰਿਕੁਐਸਟ ਹੈ ਵੀ ਉਹ ਆ ਕੇ ਸਾਡੇ ਹਸਪਤਾਲ ਦੇ ਵਿੱਚ ਅੱਖਾਂ ਦਿਖਾ ਲਿਆ ਕਰਨ ਤੇ ਇਸ ਗੱਲ ਦਾ ਫਾਇਦਾ ਉਠਾਉਣ, ਤਾਂ ਕਿ ਸਾਰੇ ਲੋਕਾਂ ਨੂੰ ਇਸ ਗੱਲ ਦਾ ਫਾਇਦਾ ਹੋ ਸਕੇ, ਘੱਟ ਰੇਟਾਂ ਤੇ ਉਹਨਾਂ ਦਾ ਕੰਮ ਹੋਊਗਾ। ਗਰੀਬਾਂ ਦੀ ਬਹੁਤ ਮਦਦ ਅਸੀਂ ਕਰਦੇ ਹਾਂ, ਫ੍ਰੀ ਵੀ ਉਹਨਾਂ ਦੇ ਆਪਰੇਸ਼ਨ ਕਰਾਂਗੇ। ਇਸ ਕਰਕੇ ਅਰਜ਼ ਆ ਵੀ ਸਾਰੇ ਬੰਦੇ ਸਾਡੇ ਹਸਪਤਾਲ ਦੇ ਵਿੱਚ ਦਰਸ਼ਨ ਦੇਣ ਦੀ ਕਿਰਪਾਲਤਾ ਕਰਨ।
ਕਿੰਨੇ ਲੰਬੇ ਸਮੇਂ ਤੋਂ ਤੁਸੀਂ ਜਿਹੜਾ ਹਸਪਤਾਲ ਚਲਾ ਰਹੇ ਹੋ ਜਿਹੜਾ?
ਇਹ ਸਾਡਾ 2010 ਤੋਂ ਚੱਲ ਰਿਹਾ।
ਠੀਕ ਹੈ।
ਹਸਪਤਾਲ।
ਤੇ ਇਹ ਜਿਹੜਾ ਕੈਂਪ ਲਾਇਆ ਤੁਸੀਂ ਅੱਖਾਂ ਦਾ, ਇਹ ਕਿੰਨਾ ਸਮਾਂ ਹੋ ਗਿਆ ਕੈਂਪ ਲਾਉਂਦੇ? ਤੇ ਹੁਣ ਸਵੇਰ ਦੇ ਕਿੰਨੇ ਕੁ ਲੋਕੀ ਲਾਹਾ ਲੈ ਗਏ ਨੇ ਇਹਦਾ ਫਾਇਦਾ?
ਇਹਦਾ 100 ਬੰਦਾ ਤਕਰੀਬਨ ਲੈ ਚੁੱਕੇ ਆ, 100 ਕੁ ਬੰਦਾ ਹੋਰ ਆ ਜਾਣਾ, ਜਿੰਨੇ ਤੱਕ ਅਸੀਂ ਰਹਿਣਾ, 200 ਬੰਦਾ ਘੱਟੋ ਘੱਟ ਇਹਦਾ ਬੈਨੀਫਿਟ ਲਏਗਾ ਜੀ।
ਠੀਕ ਹੈ। ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਅੰਮ੍ਰਿਤਸਰ ਵਾਸੀਆਂ ਨੂੰ ਕੀ ਕਹਿਣਾ?
ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਵੀ ਸਾਡੇ ਬਹੁਤ ਸਬਸਿਡਾਈਜ਼ਡ ਰੇਟ ਆ। ਅਸੀਂ ਜਿਹੜਾ ਆਪਰੇਸ਼ਨ ਬਾਹਰ 30,000 ਦੇ ਵਿੱਚ ਜਾਂ 40,000 ਚ ਹੁੰਦਾ, ਉਹ ਅਸੀਂ 5000 ਚ ਕਰਦੇ ਹਾਂ। ਜਿਹੜਾ ਬਾਹਰ 60-70 ਹਜ਼ਾਰ ਚ ਹੁੰਦਾ, ਉਹ ਅਸੀਂ 15-20 ਹਜ਼ਾਰ ਚ ਕਰਦੇ ਹਾਂ। ਇਸ ਕਰਕੇ ਸਾਡੇ ਹਸਪਤਾਲ ਦਾ ਬੈਨੀਫਿਟ ਲਿਆ ਜਾਵੇ, ਲਾਹਾ ਲਿਆ ਜਾਵੇ।
ਇਕੱਲੇ ਅੱਖਾਂ ਦਾ ਹੀ ਇੱਥੇ ਹੁੰਦਾ ਕਿ ਜਾਂ ਹੋਰ ਵੀ ਬਾਕੀ?
ਨਹੀਂ, ਅੱਖਾਂ, ਸਿਰਫ ਅੱਖਾਂ ਦਾ ਹੀ, ਅੱਖਾਂ ਦੇ ਹਸਪਤਾਲ ਹੈ, ਅੱਖਾਂ ਦਾ ਹੀ ਇਲਾਜ ਕਰਦੇ ਸਾਰੇ। ਹਰ ਕਿਸਮ ਦਾ ਇਲਾਜ ਅੱਖਾਂ ਦਾ ਸਾਡੇ ਹਸਪਤਾਲ 'ਚ ਹੁੰਦਾ।
ਮੈਂ ਗੁਰਵਿੰਦਰ ਸਿੰਘ, ਜਨਰਲ ਸੈਕਟਰੀ, ਰਾਮਗੜੀਆ ਬ੍ਰਦਰਹੁੱਡ। ਸਾਡੀ ਸੰਸਥਾ ਜਿਹੜੀ ਹੈ, ਇਹਦਾ ਜਨਮ 2011 ਚ ਹੋਇਆ। ਅਸੀਂ ਸ਼ੁਰੂਆਤ 'ਚ ਹੀ ਅਸੀਂ ਲੋੜਵੰਦਾਂ ਦੀ ਮਦਦ ਕਰਨ ਲਈ ਇਹ ਸੰਸਥਾ ਬਣਾਈ ਹੈ। ਮੇਨ ਸਾਡਾ ਮਕਸਦ ਜਿਹੜਾ ਹੈਗਾ, ਉਹਨਾਂ ਨੂੰ ਐਜੂਕੇਸ਼ਨ ਦੇਣੀ ਤੇ
ਇਲਾਜ ਵਗੈਰਾ ਕੋਈ ਟ੍ਰੀਟਮੈਂਟ?
ਫ੍ਰੀ ਇਲਾਜ ਦੇਣਾ, ਵਿਧਵਾਵਾਂ ਨੂੰ ਪੈਨਸ਼ਨ ਦੇਣੀ, ਜਿਹੜੇ ਬੱਚੇ ਨੇ ਉਹਨਾਂ ਨੂੰ ਅਸੀਂ ਫੀਸਾਂ ਉਹਨਾਂ ਦੀਆਂ ਦੇਣੀਆਂ। ਸਾਡੀ ਸੰਸਥਾ ਦੇ ਮੇਨ ਜਿਹੜੇ ਕਾਰਜ ਇਹ ਨੇ। ਅਸੀਂ ਇਹ ਜ਼ਮੀਨ ਸਾਨੂੰ 2013 ਦੇ ਵਿੱਚ ਮਿਲੀ। ਇਹ 'ਤੇ ਤਕਰੀਬਨ ਅਸੀਂ ਬਹੁਤ ਸਾਰਾ ਖਰਚਾ ਕਰਕੇ ਇਹ ਬਿਲਡਿੰਗ ਖੜ੍ਹੀ ਕਰ ਲਈ ਹੈ ਅਤੇ ਹੁਣ ਸਾਡੀ ਇਹ ਬਿਲਡਿੰਗ ਤਿਆਰ ਹੋ ਗਈ ਆ। ਅਸੀਂ ਪਿਛਲੇ ਕਈਆਂ ਸਾਲਾਂ ਤੋਂ ਅੱਖਾਂ ਦੇ ਕੈਂਪ ਵੀ ਲਾ ਰਹੇ ਹਾਂ ਅਤੇ ਲੋਕਾਂ ਦੀ ਹੋਰ ਵੀ ਮਦਦ ਕਰ ਰਹੇ ਹਾਂ। ਹੁਣ ਸਾਡੇ ਅਗਲੇ ਜਿਹੜੇ ਪ੍ਰੋਜੈਕਟ ਹੈਗੇ ਨੇ, ਉਹ ਇਹੋ ਹੀ ਹੈ ਵੀ ਅਸੀਂ ਗਰੀਬ ਲੋਕਾਂ ਦੀ, ਲੋੜਵੰਦ ਲੋਕਾਂ ਨੂੰ ਅਸੀਂ ਜਿਹੜੀ ਆ ਉਹਨਾਂ ਦੀ ਪੂਰੀ ਮਦਦ ਕਰ ਸਕੀਏ।
ਹੁਣ ਤੱਕ ਸਵੇਰ ਦੇ ਕਿੰਨੇ ਕੁ ਲੋਕ ਆ ਗਏ ਨੇ ਚੈੱਕਅਪ ਵਾਸਤੇ, ਕਿੰਨੇ ਕੁ ਲੋਕ ਫਾਇਦਾ ਲੈ ਗਏ?
ਪਿਛਲੀ ਵਾਰੀ ਅਸੀਂ ਜਿਹੜਾ ਕੈਂਪ ਲਾਇਆ ਸੀ, ਉਹ 'ਚ ਵੀ 150-200 ਬੰਦਾ ਆਇਆ ਸੀ। ਹੁਣ ਵੀ ਇਸ ਵਾਰ 125 ਬੰਦਾ ਆ ਚੁੱਕਾ ਅਤੇ ਉਮੀਦ ਆ ਵੀ 150 ਬੰਦਾ ਐਤਕੀ ਵੀ ਹੋ ਜਾਏਗਾ।
ਲੋਕਾਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਕੀ ਅਪੀਲ?
ਹਾਂ, ਅੰਮ੍ਰਿਤਸਰ ਵਾਸੀਆਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਵੀ ਜਿਹੜੀ ਹਿੰਦੁਸਤਾਨ ਦੇ ਸਰਕਾਰ ਆ, ਡੈਮੋਕ੍ਰੈਟਿਕ ਸਰਕਾਰਾਂ ਨੇ, ਇਹ 'ਚ ਜਿਹੜੀਆਂ ਸਿਵਲ ਸੁਸਾਇਟੀਆਂ ਨੇ ਉਹ ਅਵੇਅਰ ਉਹ ਹੋਣ ਅਤੇ ਫਿਰ ਇਹ ਜਿਹੜੀ ਡੈਮੋਕ੍ਰੇਸੀ ਜਿਹੜੀ ਸਾਡੀ ਜ਼ਿਆਦਾ ਵੱਧ ਫੁੱਲ ਸਕਦੀ ਹੈ। ਸਿਵਲ ਸੁਸਾਇਟੀਆਂ ਦੀ ਸਾਡੇ ਦੇਸ਼ ਨੂੰ ਬਹੁਤ ਜ਼ਿਆਦਾ ਲੋੜ ਆ। ਅਸੀਂ ਐਜ ਏ ਸਿਵਲ ਸੁਸਾਇਟੀ ਕੰਮ ਕਰ ਰਹੇ ਹਾਂ। ਸਾਲ 'ਚ ਅਸੀਂ ਹਰ ਸਾਲ ਹੀ ਤਕਰੀਬਨ ਕੋਸ਼ਿਸ਼ ਕਰਦੇ ਹਾਂ ਵੀ ਲਾਈਏ ਕੈਂਪ। ਹੁਣ ਸਾਡਾ ਹਾਲ ਕੰਪਲੀਟ ਹੋ ਗਿਆ, ਹੋ ਸਕਦਾ ਅਸੀਂ 6 ਮਹੀਨੇ ਬਾਅਦੋਂ ਵੀ ਲਾ ਲਿਆ ਕਰੀਏ।
ਕਿਹਨਾਂ ਨਾਲ ਟਾਈ ਅਪ ਕਰਦੇ ਹੋ ਤੁਸੀਂ?
ਅਸੀਂ ਲਾਇਨਸ ਕਲੱਬ ਅੰਮ੍ਰਿਤਸਰ ਦਾ ਜਾਂ ਲੋਕਲ ਜਿਹੜੇ ਡਾਕਟਰ ਨੇ, ਅਸੀਂ ਫਿਜ਼ੀਓਥੈਰੇਪੀ ਦਾ ਸੈਂਟਰ ਵੀ ਇੱਥੇ ਬਣਾਉਣਾ ਚਾਹੁੰਦੇ ਹਾਂ ਅਤੇ ਦੂਸਰਾ ਐਲੋਪੈਥੀ ਦਾ ਵੀ, ਉਹਨਾਂ ਨੂੰ ਸੱਦ ਕੇ ਟਾਈਮ ਸਿਰ ਟਾਈਮ ਅਸੀਂ ਉਹਨਾਂ ਦੀ ਲੋਕਾਂ ਦੀ ਮਦਦ ਕਰਨੀ ਚਾਹੁੰਦੇ ਹਾਂ। ਮਿਲਦਾ ਕਿ ਲੋਕਾਂ ਨੂੰ ਫ੍ਰੀ ਇਲਾਜ ਮਿਲਦਾ, ਫ੍ਰੀ ਇਲਾਜ ਮਿਲਦਾ ਅਤੇ ਸਾਰੀਆਂ ਸੁੱਖ ਸਹੂਲਤਾਂ ਅਸੀਂ ਉਹਨਾਂ ਨੂੰ ਦਿੰਦੇ ਹਾਂ। ਉਹਨਾਂ ਨੂੰ ਮੋਟੀਵੇਟ ਵੀ ਕਰਦੇ ਹਾਂ ਅਤੇ ਪ੍ਰੇਰਦੇ ਹਾਂ। ਅਸੀਂ ਆਪ ਸਾਰੇ ਬੰਦੇ ਜਿਹੜੇ ਆ ਉਹਨਾਂ ਨੂੰ ਵੱਧ ਤੋਂ ਵੱਧ ਨੌਲੇਜ ਦੇਣੀ ਚਾਹੁੰਦੇ। ਵੱਡੀ ਗੱਲ ਇਹ ਹੈ ਜੀ, ਇੱਕ ਐਜੂਕੇਸ਼ਨ ਜਿਹੜੀ ਆ ਉਹ ਬਹੁਤ ਜ਼ਰੂਰੀ ਆ। ਜਿਹੜੀ ਗਰੀਬੀ, ਇੱਕ ਗਰੀਬੀ ਅਤੇ ਇਗਨੋਰੈਂਸ ਜਿਹੜੀ ਆ ਉਹ ਗਰੀਬੀ ਨਾਲੋਂ ਵੀ ਮਾੜੀ ਆ ਲੋਕਾਂ ਨੂੰ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਅਵੇਅਰ ਨਹੀਂ ਗੇ। ਅਤੇ ਅਸੀਂ ਕਈ ਨਿਆਸਰਿਆਂ ਨੂੰ ਅਸੀਂ ਥਾਂ ਦਿੱਤੀ ਆ ਔਰ ਉਹਨਾਂ ਦਾ ਅਸੀਂ ਉਹ ਇੱਥੇ ਚੱਲ ਵੀ ਵਸੇ, ਅਸੀਂ ਉਹਨਾਂ ਦਾ ਸੰਸਕਾਰ ਕੀਤਾ, ਭੋਗ ਪਾਏ। ਉਹਨਾਂ ਦੇ ਰਿਸ਼ਤੇਦਾਰ ਵੇਖ ਕੇ ਵੀ ਹੈਰਾਨ ਰਹਿ ਗਏ ਵੀ ਇਹੋ ਜਿਹਾ ਮਾਣ ਸਤਿਕਾਰ ਤੇ ਸਾਡੇ ਪਰਿਵਾਰ 'ਚ ਨਹੀਂ ਸੀ ਮਿਲਣਾ ਜਿਹੜਾ ਇਹ ਸੰਸਥਾ ਨੇ ਸਾਨੂੰ ਦਿੱਤਾ।
ਹਾਂਜੀ, ਮੈਂ ਡਾਕਟਰ ਨਵਨੀਤ ਢੀਂਗਰਾ, ਮੈਂ ਲਾਇਨਸ ਕਲੱਬ ਵੱਲੋਂ ਰੋਜ਼ ਸ਼ਾਮੀ 5 ਤੋਂ 7 ਮਿਲਾਂਗੇ ਉੱਥੇ ਤੇ ਅੱਜ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ ਫॉर ਕੈਟਰੈਕਟ ਇਵੈਲੂਏਸ਼ਨ ਤੇ ਇੱਥੇ ਸਾਰੇ welcome ਨੇ। ਜਿੰਨੇ ਵੀ ਚੈੱਕਅਪ ਕਰਾਣੀ ਹੈ ਕੈਟਰੈਕਟ ਦੀ, ਗਲੋਕੋਮਾ ਦੀ, ਡਾਇਬਟਿਕ ਰੈਟੀਨੋਪੈਥੀ, ਲਾਇਨਸ ਕਲੱਬ ਆ ਸਕਦੇ ਨੇ ਸ਼ਾਮੀ 5 ਤੋਂ 7। ਮੈਂ ਰੋਜ਼ ਅਵੇਲੇਬਲ ਹੋਵਾਂਗੀ ਉੱਥੇ।
ਲਾਇਨਸ ਕਲੱਬ ਹੋਰ ਕਿਹੜੇ ਕਿਹੜੇ ਲੋਕਾਂ ਦੇ ਭਲਾਈ ਦੇ ਕੰਮ ਕਰ ਰਹੀ ਹੈ?
ਲਾਇਨਸ ਕਲੱਬ ਤੁਹਾਨੂੰ ਸਰਵਿਸਿਜ਼ ਦੇ ਰਹੀਆਂ ਨੇ, ਜਿਵੇਂ ਕਿ ਸ਼ੂਗਰ ਵਗੈਰਾ ਦੀ ਚੈੱਕਅਪ ਸਾਰੀ ਹੋ ਰਹੀ ਹੈ, ਹੋ ਟਰੀ ਪਲਾਂਟੇਸ਼ਨ ਹੋ ਰਹੀ ਹੈ। ਕਾਫੀ ਐਕਟਿਵਲੀ ਪਾਰਟਿਸਿਪੇਟ ਕਰ ਰਹੇ ਨੇ ਲੋਕ ਇਸ ਚੀਜ਼ ਵਿੱਚ ਤੇ ਜ਼ਰੂਰ ਆਪਣੀ ਹੈਲਥ ਚੈੱਕਅਪ ਵਾਸਤੇ ਜ਼ਰੂਰ ਆਉਣ, ਆਈ ਚੈੱਕਅਪ ਵਾਸਤੇ ਜ਼ਰੂਰ ਆਓ।
ਲੱਗਦਾ ਲਾਇਨਸ ਕਲੱਬ ਜਿਹੜੀ ਆ ਲੋਕਾਂ ਦੀ ਮਨੁੱਖਤਾ ਦੀ ਸੇਵਾ ਲਈ ਬਣੀ ਹੈ?
ਬਿਲਕੁਲ, ਇਹ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਹੈ ਐਂਡ ਇਹਦੇ ਵਾਸਤੇ ਸਾਨੂੰ ਜ਼ਰੂਰ ਐਕਟਿਵਲੀ ਪਾਰਟਿਸਿਪੇਟ ਕਰਨਾ ਚਾਹੀਦਾ ਹੈ ਇਸ ਚੀਜ਼ ਵਿੱਚ। ਜਿੰਨਾ ਭਲਾਈ ਹੋ ਸਕੇ ਉਨੀ ਕਰਨੀ ਚਾਹੀਦੀ ਹੈ ਇਹਦੇ ਵਿੱਚ। ਹਾਂਜੀ।